ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ ਉਨੱਤੀ ਸਤੰਬਰ ਰਾਤ ਵੇਲੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਅੱਜ ਜ਼ਿਆਦਾਤਰ ਇਲਾਕਿਆਂ ਦਾ ਮੌਸਮ ਜਿਵੇਂ ਦਿਨ ਵੇਲੇ ਸਾਫ਼ ਹੀ ਰਿਹਾ ਹੈ, ਹਵਾ ਲਗਾਤਾਰ ਚੱਲ ਰਹੀ ਹੈ, ਗਰਮੀ ਅਤੇ ਹੁਮਸ ਤੋਂ ਰਾਹਤ ਰਹੀ ਹੈ। ਹਲਕੇ ਹਲਕੇ ਆਸਮਾਨ ਦੇ ਵਿੱਚ ਬੱਦਲ ਜ਼ਰੂਰ ਤੁਸੀਂ ਦੇਖ ਸਕਦੇ ਹੋ, ਜਿਸ ਸਦਕਾ ਕੁਝ ਕੁ ਵਾਰ ਅਜਿਹਾ ਲੱਗਾ ਕਿ ਬੱਦਲਵਾਈ ਬਣੀ ਹੋਈ ਹੈ। ਹਲਕੀ ਫੁਲਕੀ ਕੁਝ ਕੁ ਖੇਤਰਾਂ ਦੇ ਵਿੱਚ ਬਣੀ ਹੋਈ ਹੈ, ਕਿਤੇ ਮੀਂਹ ਦਾ ਛਰਾਟਾ ਜਾਂ ਕਿਣਮਿਣ ਅੱਜ ਨਹੀਂ ਦਿਖਾਈ ਦੇ ਰਹੀ। ਮੁੱਖ ਤੌਰ 'ਤੇ ਮੌਸਮ ਅੱਜ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਪੰਜਾਬ ਦੇ ਵਿੱਚ ਵੀ ਸਾਫ਼ ਹੈ, ਨਾਲ ਲੱਗਦੇ ਇਲਾਕੇ ਹਰਿਆਣਾ, ਰਾਜਸਥਾਨ, ਦਿੱਲੀ ਤੱਕ ਤਕਰੀਬਨ ਮੁੱਖ ਤੌਰ 'ਤੇ ਮੌਸਮ ਪੰਜਾਬ ਦਾ ਸਾਫ਼ ਬਣਿਆ ਹੋਇਆ ਹੈ। ਆਉਣ ਵਾਲੇ ਦਿਨਾਂ ਵਿੱਚ ਵੀ ਕੋਈ ਮੀਂਹ ਦੀਆਂ ਕਾਰਵਾਈਆਂ ਦੇਖਣ ਨੂੰ ਨਹੀਂ ਮਿਲਣਗੀਆਂ, ਮੌਸਮ ਮੁੱਖ ਤੌਰ 'ਤੇ ਸਾਫ਼ ਰਹੇਗਾ। ਜੇਕਰ ਮੀਂਹ ਦੀ ਸੰਭਾਵਨਾ ਹੈ, ਉਹ ਪੰਜ ਜਾਂ ਛੇ ਅਕਤੂਬਰ ਦੇ ਆਸ-ਪਾਸ ਹੀ ਬਣਦੀ ਹੋਈ ਦਿਖਾਈ ਦੇ ਰਹੀ ਹੈ। ਓਨੇ ਦਿਨ ਮੁੱਖ ਤੌਰ 'ਤੇ ਪੰਜਾਬ ਦਾ ਮੌਸਮ ਸਾਫ਼ ਹੀ ਬਣਿਆ ਰਹੇਗਾ। ਦੂਸਰੀ ਤਰਫ ਗੱਲ ਕਰੀਏ ਤਾਂ ਰਾਤਾਂ ਦਾ ਟੈਂਪਰੇਚਰ ਹੁਣ ਘਟਣਾ ਸ਼ੁਰੂ ਹੋ ਚੁੱਕਾ ਹੈ। ਅੱਜ ਗਰਮੀ ਅਤੇ ਹੁਮਸ ਤੋਂ ਵੀ ਰਾਹਤ ਮਿਲੀ ਹੋਈ ਹੈ ਪਿਛਲੇ ਦਿਨਾਂ ਦੇ ਮੁਕਾਬਲੇ। ਸੋ ਹੁਣ ਰਾਤਾਂ ਅੱਗੇ ਨਾਲੋਂ ਵੀ ਜ਼ਿਆਦਾ ਠੰਡੀਆਂ ਹੋਣੀਆਂ ਸ਼ੁਰੂ ਹੋ ਜਾਣਗੀਆਂ ਅਤੇ ਪੱਤਝੜ ਦਾ ਮੌਸਮ ਤਕਰੀਬਨ ਸ਼ੁਰੂ ਹੋ ਚੁੱਕਾ ਹੈ।